ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੱਗੋਬੂਹਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਬਿਲਕੁਲ ਨੇੜੇ ਝਬਾਲ, ਮੂਸੇ ਪਿੰਡ ਥੋੜੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਗੱਗੋਬੂਹਾ ਕਰਨੀ ਆ, ਵੀਰ ਰਛਪਾਲ ਸਿੰਘ ਦੇ ਕੋਲੇ ਆਏ ਆ ਦੋਸਤੋ। ਤੇ ਪਹਿਲਾਂ ਵੀ ਆਪਾਂ ਦੋ ਤੋਂ ਤਿੰਨ ਵੀਡੀਓ ਜਿਹੜੀਆਂ ਇਸ ਘਰੋਂ ਅਪਲੋਡ ਕਰੀਆਂ ਨੇ, ਪਸ਼ੂ ਦਿਖਾਏ ਆ ਤੁਹਾਨੂੰ, ਚਾਹੇ ਉਹ ਵਹਿੜਾਂ ਦੇ ਵਿੱਚ ਸੀਗੇ। ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਜਿਹੜੇ ਆ ਤੁਹਾਨੂੰ ਦਿਖਾਵਾਂਗੇ। ਇੱਕ ਮੱਝ ਹੋਏਗੀ ਦੋਸਤੋ ਲੋਹੀ ਨਸਲ ਦੇ ਵਿੱਚ, ਇੱਕ ਐਚ ਐਫ ਬਰੀਡ ਦੇ ਵਿੱਚ ਜਿਹੜੀ ਵੱਛੀ ਤੁਹਾਨੂੰ ਵਹਿੜ ਦਿਖਾ ਦਾਂਗੇ। ਬਿਲਕੁਲ ਸੂਈ ਸਵਾਈ ਆ ਵਹਿੜ, ਤੇ ਮੱਝ ਜਿਹੜੀ ਆ ਦੋਸਤੋ ਹਜੇ ਦਿਨ ਲੈ ਕੇ ਜਾਊਗੀ, ਠੀਕ ਆ। ਪੁੱਛਾਂਗੇ ਪੂਰੀ ਡਿਟੇਲ, ਵੇਰਵਾ ਪੁੱਛਾਂਗੇ ਵੀ ਕਿੰਨੇ ਕੁ ਦਿਨ ਹਜੇ ਲੈ ਜਾਊਗੀ ਸੂਣ ਦੇ ਵਿੱਚ। ਸੋ ਖਾਸ ਵਿਜ਼ਿਟ ਤੁਸੀਂ ਗੱਗੋਬੂਹਾ ਕਰ ਲਿਓ। ਤੇ ਅੱਜ ਦੋਸਤੋ ਦੋ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਰਛਪਾਲ ਸਿੰਘ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਰਛਪਾਲ, ਕੀ ਹਾਲ ਚਾਲ ਨੇ ਭਰਾ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਜੀ।
ਰਛਪਾਲ ਭਾਈ, ਪਸ਼ੂ ਅੱਜ ਦੋ ਵਿਕਾਊ ਆ, ਦੋ ਪਸ਼ੂ ਆ ਤੇ ਇੱਕ ਆਪਣੇ ਕੋਲ ਮੱਝ ਆ ਗਈ ਆ, ਠੀਕ।
ਹਾਂਜੀ ਹਾਂਜੀ। ਹਾਂਜੀ।
ਇਹ ਵਹਿੜ ਆ ਗਈ ਆ ਤੇ ਇਹ ਸੂਈ ਆ ਬਿਲਕੁਲ ਤਾਜੀ,
ਹਾਂ, ਵੀਹ ਕੁ ਦਿਨ ਹੋ ਗਏ ਜੇ।
ਵੀਹ ਕੁ ਦਿਨ।
ਹਾਂਜੀ ਹਾਂਜੀ।
ਕੀ ਬੱਚਾ ਆ ਗਿਆ ਥੱਲੇ?
ਵੱਛਾ ਜੇ।
ਵੱਛਾ। ਸੂਆ ਕਿੰਨਵਾਂ ਹੋਊਗਾ ਵੀਰ?
ਦੂਜਾ ਜੇ।
ਦੂਜੇ ਸੂਬੇ ਆ, ਠੀਕ ਆ। ਦੂਜਾ ਸੂਆ ਦੋਸਤੋ, ਵੀਹ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਵੱਛਾ ਮੇਲ ਕਾਫ ਆ ਥੱਲੇ। ਬਾਕੀ ਰਛਪਾਲ, ਹੁਣ ਦੁੱਧ ਕਿੰਨਾ ਜਿਹੜਾ ਵੀਰੇ ਵੀ ਸਹੀ ਕਿਸੇ ਵੀਰ ਨੇ ਆਣ ਕੇ ਚੋ ਲੈਣਾ ਜਿਹੜਾ ਦੋ ਡੰਗ?
ਵੀਰ ਜੀ, ਅਸੀਂ ਤਾਂ ਘਰੋਂ ਗਿਆਰਾਂ ਕਿੱਲੋ ਚੋ ਕੇ ਲਿਆਂ ਲਿਆਂਦਾ ਜੇ, ਤੇ ਆਪਣੇ ਕੋਲ ਇੱਥੇ ਆ ਕੇ ਜੀ ਨਹੀਂ ਲਾਉਣ ਦੀ, ਤੇ ਨੌ ਕੁ ਕਿੱਲੋ ਹੈਗਾ ਹੁਣ ਪੱਕਾ ਜਿਹੜਾ ਦੁੱਧ।
ਅੱਛਾ ਜੀ, ਇਸ ਟਾਈਮ ਨੌ ਕਿਲੋ ਬਿਲਕੁਲ ਜਿਹੜਾ ਠੰਡਾ ਕਰਕੇ ਕਹਿ ਲਈਏ ਹੈ ਜੀ, ਠੀਕ ਆ।
ਹਾਂਜੀ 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 ਹਾਂਜੀ।
ਬਾਕੀ ਧਾਰ ਧੂਰ ਕਿਵੇਂ ਚਵਾਈ ਚੂਈ?
ਬਿਲਕੁਲ ਬਿਲਕੁਲ, ਤੁਹਾਨੂੰ ਵਿਖਾ ਦਿੰਨੇ ਆ।
ਚਵਾਈ ਵੀ ਆਪਾਂ ਦਿਖਾਵਾਂਗੇ ਭਰਾਵਾਂ ਨੂੰ। ਆਹ ਜਿਹੜੀ ਦੋਸਤੋ ਵੈੜ ਆ, ਠੀਕ ਆ। ਬਾਕੀ ਤੁਹਾਨੂੰ ਇੱਕ ਵਾਰੀ ਥਣ ਲੇਵਾ ਆਹ ਦਿਖਾਉਂਦੇ ਆ, ਆਹ ਕਰੋ ਚੈੱਕ, ਆਹ ਦੇਖੋ ਜੀ। ਬਿਲਕੁਲ ਦੋਸਤੋ ਮੁੱਠੀ ਵਾਲਾ ਥਣ ਆ, ਠੀਕ ਆ ਜੀ, ਹੱਥੀ ਚਵਾਈ ਵਾਲਾ ਥਣ ਆ ਤੇ ਕੱਦ ਕਾਠੀ ਵੈੜ ਦਾ ਪੂਰਾ ਉੱਚਾ, ਠੀਕ ਆ। ਐਚ ਐਫ ਥੋੜਾ ਜਿਹਾ ਕ੍ਰੋਸ ਤੁਸੀਂ ਮੰਨ ਸਕਦੇ ਹੋ, ਠੀਕ ਹੈ ਜੀ। ਕਈ ਨਾ ਕ੍ਰੋਸ ਬਰੀਡ ਥੋੜੀ ਜਿਹੀ ਹੋ ਜਾਂਦੀ ਹੈ। ਬਾਕੀ ਐਚ ਐਫ ਆ, ਛੋਟਾ ਸਮੋਲ ਸਾਈਜ਼ ਕੰਨ ਹੈਗਾ ਵੈੜ ਦਾ ਤੇ ਕੱਦ ਕਾਠੀ ਜਿਹੜੀ ਪੂਰੀ ਉੱਚੀ ਆ, ਫੇਸ ਕੁਆਲਿਟੀ ਆ ਵੇਖੋ ਬੋਤੀ ਵਾਲੀ, ਠੀਕ ਹੈ ਜੀ। ਤੋਰ ਲਈਏ ਜੀ, ਠੀਕ ਆ। ਬਾਕੀ ਹਵਾਨੇ ਦੀ ਦਿੱਖ ਚੰਗੀ ਆ। ਜਿਹੜਾ ਵੀਰ ਅੱਗੇ ਦੋਸਤੋ ਸੇਵਾ ਕਰ ਲੂਗਾ ਦੁੱਧ ਵੱਧ ਜੂਗੀ। ਗਿਆਰਾਂ ਕੁ ਕਿਲੋ ਦੁੱਧ ਸੀਗਾ, ਫਿਲਹਾਲ ਹੁਣ ਜਿਹੜਾ ਪ੍ਰੈਜ਼ੈਂਟ ਟਾਈਮ ਦੀ ਗੱਲ ਕਰ ਲਈਏ ਤੇ ਨੌ ਕਿਲੋ ਦੁੱਧ ਬਿਲਕੁਲ ਇਹਦੇ ਥੱਲੇ ਹਾਜ਼ਰ ਆ ਮੌਕੇ ਤੇ, ਠੀਕ ਆ।
ਅਡਰ ਕੁਆਲਿਟੀ ਕਾਫੀ ਚੰਗੀ ਖਾਸੀ ਆ। ਤੇ ਆਹ ਦੇਖੋ ਰਛਪਾਲ, ਬਾਹਰ ਹੀ ਬੰਨ ਕੇ ਚਵਾਈ ਇੱਥੇ ਕਰਨੀ ਕਿ ਬਾਹਰ ਹੀ ਕਰਾਂਗੇ? ਇੱਥੇ ਕਰ ਦਾਂਗੇ, ਚਲੋ ਕੋਈ ਗੱਲ ਨਹੀਂ। ਆ ਬੱਚਾ ਜਿਹੜਾ ਮੇਲ ਕਾਫ ਆ ਜੀ, ਆਹ ਵੇਖੋ ਸੌਰੀ, ਠੀਕ ਹੈ ਜੀ, ਐਕਟਿਵ ਆ ਪੂਰਾ।
ਹਾਂਜੀ।
ਆਹ ਦੇਖੋ ਜੀ, ਆਹ ਬੱਚਾ ਤੇ ਆਹ ਵੈੜ ਆ। ਤੇ ਰਛਪਾਲ, ਕਿੰਨਾ ਮੁੱਲ ਵੀਰੇ, ਡਿਮਾਂਡ ਕੀ ਕਰਾਂਗੇ ਇਹਦੀ?
ਇਹਦਾ ਵੀਰ ਜੀ ਲੈਣ ਦੇਣ ਭਾਵੇਂ ਪੈਂਤੀ ਮੰਗ ਲਈਏ, ਛੱਤੀ, ਸਾਢੇ ਬੱਤੀ ਹਜ਼ਾਰ ਦੀ ਦੇਣੀ ਜੀ।
ਸਾਢੇ ਬੱਤੀ ਹਜ਼ਾਰ ਦੀ ਹਾਂ ਨਾ ਵਾਲੀ।
ਹਾਂਜੀ ਬਿਲਕੁਲ ਕੋਈ, ਹਾਂਜੀ ਹਾਂਜੀ ਬਿਲਕੁਲ।
ਅੱਛਾ ਜੀ,
ਕੋਈ ਵੰਗਾ ਪਾਉਣ ਦੀ ਨਹੀਂ ਲੋੜ, ਥਾਪੀ ਮਾਰ ਕੇ ਇਦਾਂ ਬਹਿ ਜਾਓ।
ਹਾਂਜੀ, ਇਸੇ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਓ, ਕੋਈ ਬੰਗਾ ਕੋਈ ਕਿਸੇ ਤਰ੍ਹਾਂ ਦਾ ਨਿਆਣਾ ਪਾਉਣ ਦੀ ਲੋੜ ਨਹੀਂ ਭਰਾਵੋ, ਠੀਕ ਆ ਜੀ।
ਹਾਂਜੀ ਹਾਂਜੀ
ਠੰਡੀ ਧੀਰੀ ਤੁਸੀਂ ਆ ਵੇਖ ਸਕਦੇ ਹੋ, ਸੀਲ ਸਾਊ ਪੂਰੀ ਆ। ਆਹ ਦੇਖੋ ਜੀ ਅਗਲੇ ਥਣ, ਆਹ ਵੇਖੋ ਜੀ, ਠੀਕ ਹੈ। ਇਸ ਤੋਂ ਬਾਅਦ ਬਈ ਰਛਪਾਲ, ਇੱਕ ਮੱਝ ਆਪਣੇ ਕੋਲ ਹੈਗੀ ਹੈ ਨਾ, ਉਹ ਵੀ ਵਿਕਾਊ ਹੈ ਨਾ, ਤੇ ਲੋਹੀ ਨਸਲ ਦੇ ਵਿੱਚ ਆ ਦੋਸਤੋ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਹਾਂਜੀ ਹਾਂਜੀ।
ਆਹ ਦੇਖੋ, ਤੇ ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਮੱਝ?
ਇਹ ਵੀਰ ਜੀ ਆਪਾਂ ਗੁਆਂਢ ਤੋਂ ਲਈ ਜੇ ਮੱਝ, ਤੀਜਾ ਸੂਆ ਜੇ।
ਅੱਛਾ ਜੀ, ਤੀਜਾ ਸੂਆ।
ਹਾਂਜੀ ਹਾਂਜੀ ਹਾਂਜੀ।
ਇਹ ਆ ਲੋਹੀ 'ਚ ਹੀ ਜਾਂਦੀ ਹੈ ਨਾ, ਤੀਜਾ ਸੂਆ। ਦਿਨ ਹਜੇ ਕਿੰਨੇ ਕੁ ਵੈਸੇ ਸਹੀ ਕੋਈ ਲਿਖਤੀ ਤੌਰ ਤੇ ਲਿਖੇ ਹੋਣ ਜਾਂ ਪੁੱਛਿਆ ਹੋਵੇ ਉਹਨਾਂ ਨੂੰ?
ਪੰਦਰਾਂ ਦਿਨ ਖੜੂਗੀ ਜੀ।
ਵੱਧ ਤੋਂ ਵੱਧ, ਠੀਕ ਹੈ ਜੀ, ਪੰਦਰਾਂ ਦਿਨ ਦੋਸਤੋ ਲੈ ਜੂਗੀ, ਠੀਕ ਆ, ਸੂਣ ਦੇ ਵਿੱਚ।
ਹਾਂਜੀ।
ਬਾਕੀ ਆ ਨੇੜੇ ਤੋਂ ਤੁਹਾਨੂੰ ਫੇਸ ਕੁਆਲਿਟੀ ਦਿਖਾ ਦਿੰਦੇ ਆ। ਸੂਆ ਤੀਜਾ ਸੂਣਾ, ਠੀਕ ਹੈ ਜੀ, ਤੇ ਘਰੇਲੂ ਮੱਝ ਆ। ਸੋ ਵੀਰ ਉਹਨਾਂ ਨੇ ਬਿਲਕੁਲ ਆਂਢ ਗੁਆਂਢ ਨੇੜਿਓਂ ਪਰਚੇਜ਼ ਕੀਤੀ ਆ। ਇਹਨਾਂ ਦਾ ਸਗੋਂ ਵਪਾਰ ਦਾ ਕੰਮ ਆ ਪਸ਼ੂ, ਪਰ ਜਿਹੜਾ ਦੋਸਤੋ ਨੇੜਿਓਂ ਜਿਹੜਾ ਲਿਆ ਹੋਇਆ, ਰਿਕਾਰਡ ਜਿਹੜਾ ਪਤਾ ਹੈ ਵੀ। ਤੇ ਮਿਲਕਿੰਗ ਦਾ ਕੋਈ ਪਤਾ ਜੀ ਪਹਿਲੇ ਦੂਜੇ ਸੂਬੇ ਦੇ ਵਿੱਚ ਕਿੰਨਾ ਕੁ ਨਾਰਮਲੀ ਘਰੇ ਚੋਇਆ ਉਹਨਾਂ ਨੇ?
ਇਹ ਜੀ ਉਹਨਾਂ ਨੇ ਪਹਿਲੇ ਸੂਏ ਲਿਆਂਦੀ ਸੀ ਤੇ ਪਿਛਲੇ ਸੂਏ ਪੰਦਰਾਂ ਕਿੱਲੋ ਦੁੱਧ ਉਹਨਾਂ ਚੋਇਆ।
ਅੱਛਾ ਜੀ, ਪੰਦਰਾਂ ਕਿਲੋ, ਠੀਕ ਹੈ ਜੀ।
ਹਾਂਜੀ।
ਤੇ ਬਣਦੀ ਬੁਣਦੀ ਤਾਂ ਫਿਰ ਨੇੜੇ ਜਾ ਕੇ ਪੂਰਾ ਹੈਗੀ ਹੈ।
ਮੈਂ ਨਾ ਮੱਝ ਤੋਂ ਤੁਰਿਆ ਨਹੀਂ ਜੇ ਜਾਂਦਾ।
ਠੀਕ ਹੈ ਭਰਾ। ਸੋ ਬਾਕੀ ਪਿੱਠ ਪੁੜਾ ਜਿਹੜਾ ਭਰਾਵੋ ਹੈਵੀ ਪਿੱਠ ਪੁੜੇ ਦੀ ਆ, ਵਜਨਦਾਰ ਆ, ਪੂਰੀ ਖਬਰਦਾਰ ਜਿਹੜੀ ਇਹ ਮੱਝ ਆ। ਸੋ ਪੰਦਰਾਂ ਕਿਲੋ ਦੀ ਵੀਰਾਂ ਦਾ ਵੀ ਬਿਲਕੁਲ ਤਸੱਲੀ ਆ, ਠੀਕ ਆ ਜੀ। ਚਵਾਈ ਜਿਹੜੀ ਆ ਪਹਿਲੇ ਸੂਬਿਆਂ ਦੇ ਦੌਰਾਨ ਪੰਦਰਾਂ ਕਿਲੋ ਜਿਹੜੀ ਆ ਹੁੰਦੀ ਆ ਇਹਦੇ ਥੱਲਿਓਂ। ਹੁਣ ਫਿਲਹਾਲ ਤੁਸੀਂ ਵੇਖ ਸਕਦੇ ਹੋ ਲੜ ਲੁੜ ਕਾਫੀ ਢਿੱਲਾਂ ਕਾਫੀ ਜ਼ਿਆਦੀਆਂ ਨੇ ਹਵਾਨੇ ਦੇ ਵਿੱਚ, ਤੇ ਠੀਕ ਆ ਜੀ, ਆਹ ਵੇਖੋ ਜੀ, ਤੇ ਸੀਲ ਸਾਊ ਪੂਰੀ ਆ, ਠੀਕ ਆ ਜੀ। ਤੇ ਬਾਕੀ ਥਣ ਥੁਣ ਹਜੇ ਦੋਸਤੋ ਲੇਵਾ ਭਰਨਾ ਹੈ ਤੇ ਥੋੜਾ ਜਿਹਾ ਗੈਪ ਤੁਹਾਨੂੰ ਘੱਟ ਸਮਝ ਵਿੱਚ ਆਊਗਾ।
ਬਾਕੀ ਵਜਨਦਾਰ ਆ, ਫੁੱਲ ਵਜਨਦਾਰ ਆ। ਬੋਡੀ weight ਗੱਲ ਕਰੀਏ ਵੀ ਤਕਰੀਬਨ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ, ਠੀਕ ਹੈ। ਤੇ ਲੋਹੀ ਨਸਲ ਦੇ ਵਿੱਚ ਆ। ਬਰੀਡ ਦੀ ਗੱਲ ਕਰ ਲਈਏ ਤੇ ਲੋਹੀ ਬਰੀਡ ਦੇ ਵਿੱਚ ਆ ਜਾਂਦੀ ਆ, ਠੀਕ ਆ। ਤੇ ਬਾਕੀ ਤਿੱਪ ਕੇ ਮੇਰਾ ਵੀਰ ਕੋਈ ਵੀ ਆ, ਗੱਭਣ ਪਸ਼ੂ ਆ, ਕੋਈ ਵੀਰ ਆਵੇ ਆਪਦਾ ਤਿੱਪ ਕੇ ਤਸੱਲੀ ਕਰ ਲੇ। ਪੰਦਰਾਂ ਸੋਲਾਂ ਪੰਦਰਾਂ ਲੀਟਰ ਦਾ ਜਿਹੜਾ ਰਿਕਾਰਡ ਆ, ਬਿਲਕੁਲ ਘਰ ਵਾਲਿਆਂ ਵੱਲੋਂ ਦੱਸਿਆ ਜਾਂਦਾ ਵੀ ਇਹਦਾ ਜਿਹੜਾ ਰਿਕਾਰਡ ਹੈਗਾ ਪੰਦਰਾਂ ਕੁ ਕਿਲੋ ਦਾ ਪਿਛਲਾ। ਬਾਕੀ ਜਿਹੜੇ ਵੀਰ ਪਾਰਖੂ ਆ, ਜਿਨ੍ਹਾਂ ਦਾ ਵਪਾਰ ਦਾ ਕੰਮ ਆ, ਜਿਨ੍ਹਾਂ ਦਾ ਬਿਲਕੁਲ ਡੇਅਰੀ ਦਾ ਕੰਮ ਆ, ਉਹਨਾਂ ਨੂੰ ਨਾਰਮਲੀ ਪਤਾ ਲੱਗ ਜਾਊਗਾ ਵੀ ਪਸ਼ੂ ਜਿਹੜਾ ਦੋਸਤੋ ਇਸ ਤਰ੍ਹਾਂ ਦੇ ਹਵਾਨੇ ਸਟਰਕਚਰ ਢਿੱਲਾਂ ਵਾਲਾ ਕਿੰਨਾ ਕੁ ਬਣੂਗਾ, ਕਿੰਨਾ ਕੁ ਦੁੱਧ ਪਾ ਦਊਗਾ, ਠੀਕ ਆ। ਤੇ ਪਤਲਾ ਚੰਮ ਆ, ਚਮੜੀ ਵੇਖੋਗੇ ਤਾਂ ਬਿਲਕੁਲ ਐਂ ਕਾਗਜ਼ ਵਰਗੀ ਪਤਲੀ ਚਮੜੀ ਆ, ਠੀਕ ਆ। ਬਾਕੀ ਫੇਸ ਕੁਆਲਿਟੀ ਜਿਹੜੀ ਆ ਤੁਸੀਂ ਵੇਖ ਲਓ, ਠੀਕ ਆ ਜੀ। ਬਾਕੀ ਅੰਦਾਜ਼ਾ ਕੋਈ ਵੀਰ ਲਾ ਲੇ ਜਾਂ ਐਸਟੀਮੇਟ। ਬਾਕੀ ਤੀਜਾ ਸੂਆ ਕਰੈਕਟ ਜਿਹੜਾ ਓਰੀਜਨਲ ਹੈਗਾ ਦਾ ਦੋਸਤੋ, ਤੀਜਾ ਸੂਆ ਸੂਣਾ, ਠੀਕ ਆ। ਆ ਦੇ, ਠੀਕ ਆ। ਤੇ ਕਿੰਨਾ ਰਛਪਾਲ ਇਹਦਾ ਮੁੱਲ ਫਿਰ ਕੀ ਰੱਖਿਆ?
ਇਹ ਭਾਜੀ ਭਾਵੇਂ ਲੱਖ ਕਰ ਲਈਏ, ਭਾਵੇਂ ਅਠਾਨਵੇਂ ਕਰ ਲਈਏ, ਪਚਾਨਵੇਂ ਹਜ਼ਾਰ ਚੋਂ ਮਾਨਤਾਨ ਹੋਊਗਾ।
ਹਾਂ, ਪਚਾਨਵੇਂ ਚੋਂ, ਠੀਕ ਆ।
ਹਾਂਜੀ,
ਕੋਈ ਛੋੜ ਛੱਪਾ ਹੀ ਆ ਕਿ ਵਿੱਚੋਂ ਹੋ ਜਾਊਗਾ ਕੋਈ ਖੁੱਲਾ ਡੁੱਲਾ ਹੋ ਜਾਊਗਾ ਦੂਰ ਨੇੜੇ ਦਾ?
ਕਰਾਂਗੇ ਮਾਨਤਾਨ, ਖੁੱਲ੍ਹਾ ਡੁੱਲਾ ਕਰਾਂਗੇ ਮਾਨਤਾਨ।
ਕੋਈ ਦੂਰ ਨੇੜੇ ਭੈਣ ਭਰਾ ਕੋਈ ਆ ਜਾਏ ਕੋਈ ਸੌ ਦੋ ਸੌ ਕਿਲੋਮੀਟਰ, ਤੇ ਉਹਨਾਂ ਵਿੱਚ ਕਿਰਾਏ ਭਾੜੇ ਦਾ ਵੀ ਐਡਜਸਟਮੈਂਟ ਜ਼ਰੂਰ ਹੋ ਜਾਏ ਜਿੰਨਾ ਵੀ ਹੋ ਸਕਦਾ ਆ।
ਹਾਂਜੀ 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 ਹਾਂਜੀ।
ਤੇ ਬਾਕੀ ਤਿੱਪਣ ਤੁੱਪਣ ਐਨ ਇੱਕ ਨੰਬਰ ਆ
ਮੈਂ ਨਾ ਭਾਜੀ ਤਸੱਲੀ ਕਰਕੇ ਖੜੋ।
ਬਿਲਕੁਲ, ਠੀਕ ਹੈ ਜੀ।
ਹਾਂਜੀ।
ਤਸੱਲੀ ਜਿਹੜੀ ਵੀਰ ਰਛਪਾਲ ਕਹਿੰਦਾ ਵੀ ਆਪਦੀ ਤਸੱਲੀ ਕਰਕੇ ਜਿਹੜਾ ਦੋਸਤੋ ਲੈ ਕੇ ਜਾਵੋ ਤਿੱਪ ਕੇ, ਠੀਕ ਹੈ ਜੀ। ਸ਼ਹਿਦ ਆਉਂਦਾ ਬਾਕੀ ਥਣਾਂ ਦੇ ਵਿੱਚ, ਤੁਸੀਂ ਤਸੱਲੀ ਆਪਦੀ ਤਿੱਪ ਕੇ ਕਰ ਲਿਓ। ਤੇ ਆਹ ਜਿਹੜੀ ਦੋਸਤੋ ਤੁਹਾਨੂੰ ਇੱਕ ਮੱਝ ਦਿਖਾਉਣੀ ਸੀ ਤੇ ਵੀਰ ਰਛਪਾਲ ਦੇ ਕੋਲ ਇੱਕ ਵੈੜ ਸੀ ਵਿਕਾਊ, ਪਚਾਨਵੇਂ ਹਜ਼ਾਰ ਮੰਗ ਹੈਗੀ ਆ, ਡਿਮਾਂਡ ਆ, ਵਿੱਚੋਂ ਛੋਟ ਛੱਪਾ ਮੌਕੇ ਤੇ ਹੋ ਜਾਊਗਾ, ਠੀਕ ਆ। ਤੇ ਬੋਲ ਕੇ ਨੰਬਰ ਵੀਰ ਰਛਪਾਲ ਆਪਣਾ।
ਪਚਾਨਵੇਂ ਜ਼ੀਰੋ ਤੇਰਾਂ ਅੱਸੀ ਜ਼ੀਰੋ ਉਣਾਹਠ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਭਰਾਵੋ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।